ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਪਾਵਨ ਬਾਣੀ ਗਾਥਾ। ਆਓ 16 ਨੰਬਰ ਸ਼ਲੋਕ ਜਿਹੜਾ ਸਤਿਗੁਰ ਦਾ, ਉਹਦੀ ਵਿਚਾਰ ਸਾਂਝੀ ਕਰੀਏ। ਸਭ ਤੋਂ ਪਹਿਲਾਂ ਪਾਠ ਕਿਵੇਂ ਪੜ੍ਹਨਾ ਹੈ, ਬਾਣੀ ਦਾ ਉਚਾਰਨ ਕਿਵੇਂ ਕਰਨਾ ਹੈ। ਰੋਜ਼ ਦੀ ਤਰ੍ਹਾਂ ਜਿਵੇਂ ਅਸੀਂ ਸਭ ਤੋਂ ਪਹਿਲਾਂ ਪਾਠ ਪੜ੍ਹਦੇ ਹਾਂ, ਆਓ ਪਹਿਲਾਂ ਇਸ ਸ਼ਲੋਕ ਦਾ ਪਾਠ ਕਰੀਏ। ਦਸਨ ਬਿਹੂਨ ਭੁਯੰਗੰ ਮੰਤਰੰ ਗਾਰੁੜੀ ਨਿਵਾਰੰ, ਵਿਆਧ ਉਪਾੜਣ ਸੰਤੰ ਨਾਨਕ ਲਬਧ ਕਰਮਣਹ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਇਸ ਪਾਵਨ ਸ਼ਲੋਕ ਦੇ ਵਿੱਚ ਸਾਨੂੰ ਇੱਕ ਸੋਝੀ ਦਿੰਦੇ ਨੇ। ਦਸ ਦਿਸ ਖੋਜਤ ਮੈਂ ਫਿਰਿਓ, ਜਤ ਦੇਖੋ ਤਤ ਸੋਏ, ਮਨ ਵਸ ਆਵੈ ਨਾਨਕਾ ਜੇ ਪੂਰਨ ਕਿਰਪਾ ਹੋਏ। ਮਨ ਵਸ ਦੇ ਵਿੱਚ ਉਦੋਂ ਆਉਂਦਾ ਜਦੋਂ ਮਾਲਕ ਦੀ ਪੂਰੀ ਕਿਰਪਾ ਹੋ ਜਾਂਦੀ, ਫਿਰ ਗੁਰੂ ਮਿਹਰਬਾਨ ਹੋ ਜਾਂਦਾ ਤੇ ਗੁਰੂ ਮਿਹਰਬਾਨ ਹੋ ਕੇ ਸਾਡੇ ਅੰਦਰੋਂ ਸਾਡੇ ਵਿਕਾਰਾਂ ਨੂੰ ਦੂਰ ਕਰ ਦਿੰਦਾ, ਬੰਦਗੀ ਵਾਲੇ ਸਾਡੇ ਸੁਭਾਅ ਨੂੰ ਪ੍ਰਗਟ ਕਰ ਦਿੰਦਾ। ਤੋ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਇੱਥੇ ਇੱਕ ਉਦਾਹਰਣ ਦਿੰਦੇ ਨੇ, ਜਿਵੇਂ ਸੱਪ, ਗਰੁੜ ਜਿਹੜਾ ਸੱਪ ਦਾ ਵੈਰੀ ਹੈ, ਗਰੁੜ ਸੱਪ ਨੂੰ ਖਾ ਜਾਂਦਾ। ਜਿਵੇਂ ਤੁਲਸੀਦਾਸ ਜੀ ਨੇ ਰਮਾਇਣ ਦੇ ਵਿੱਚ ਵੀ ਜ਼ਿਕਰ ਕੀਤਾ ਕਿ ਜਦੋਂ ਰਾਵਣ ਨੇ ਰਾਮਚੰਦਰ ਜੀ ਨੂੰ ਸੱਪਾਂ ਦੇ ਨਾਲ ਜੋੜ ਦਿੱਤਾ, ਤਦੋਂ ਗਰੁੜ ਆਏ ਸਨ ਜਿਨ੍ਹਾਂ ਨੇ ਸੱਪਾਂ ਨੂੰ ਕੱਟਿਆ। ਤੋ ਸੱਪਾਂ ਦੀ ਕਾਟ ਗਰੁੜ ਹੈ, ਤੋ ਸੱਪ ਦੇ ਜ਼ਹਿਰ ਦੀ ਕਾਟ ਮੰਤਰ ਹੈ। ਉਹਨੂੰ ਗਰੁੜੀ ਮੰਤਰ, ਗਾਰੁੜੀ ਮੰਤਰ ਵੀ ਕਹਿੰਦੇ ਨੇ। ਵੈਸੇ ਗਾਰੁੜੀ ਕਹਿੰਦੇ ਨੇ ਜਿਹੜਾ ਮੰਤਰੀ ਹੁੰਦਾ, ਮੰਤਰ ਪੜ੍ਹਦਾ। ਸੋ ਆਓ ਹੁਣ ਇਸ ਸ਼ਲੋਕ ਨੂੰ ਸਮਝੀਏ। ਦਸਨ ਬਿਹੂਨ ਭੁਯੰਗੰ, ਜਿਹੜਾ ਭੁਯੰਗੰ ਪਾਠ ਹੈ ਇੱਥੇ ਨਿਜ਼ਮ ਹੈ। ਪਹਿਲੇ ਜਿਵੇਂ ਭੁਯੰਗੰ, ਭੱਬੇ ਨੂੰ ਔਂਕੜ, ਜ਼ਈਏ ਨੂੰ ਟਿੱਪੀ, ਗੱਗੇ ਨੂੰ ਟਿੱਪੀ। ਤੋ ਜਈਆ ਕਿਸ ਤਰ੍ਹਾਂ ਉਚਾਰਿਆ ਜਾਵੇਗਾ? ਸ਼ਬਦ ਨੂੰ ਦੇਖ ਕੇ ਸਿਹਾਰੀ ਪਲੱਸ ਐੜਾ, ਈੜੀ ਸਿਹਾਰੀ ਪਲੱਸ ਐੜਾ, ਈੜੀ ਬਿਹਾਰੀ, ਈੜੀ ਲਾਮ ਵੀ, ਇਸ ਤਰ੍ਹਾਂ ਸ਼ਬਦ ਨੂੰ ਦੇਖ ਕੇ ਵਿਦਵਾਨਾਂ ਅਨੁਸਾਰ ਉਚਾਰਨ ਹੁੰਦਾ ਹੈ। ਤੋ ਇੱਥੇ ਜ਼ਈਏ ਨੂੰ ਵੀ ਟਿੱਪੀ ਹੈ, ਗੱਗੇ ਨੂੰ ਵੀ ਟਿੱਪੀ ਹੈ। ਤੋ ਇਸ ਜ਼ਈਏ ਨੇ ਈੜੀ ਸਿਹਾਰੀ ਪਲੱਸ ਐੜੇ ਵਿੱਚ ਬਦਲਣਾ, ਭੱਬੇ ਨੂੰ ਔਂਕੜ ਉਸੇ ਤਰ੍ਹਾਂ ਹੀ, ਈੜੀ ਸਿਹਾਰੀ ਐੜਾ, ਪਰ ਜ਼ਈਏ ਨੂੰ ਟਿੱਪੀ ਹੈ, ਐੜੇ ਤੇ ਟਿੱਪੀ ਆ ਗਈ, ਗੱਗੇ ਨੂੰ ਟਿੱਪੀ ਹੈ, ਗੱਗੇ ਤੇ ਟਿੱਪੀ ਆ ਗਈ। ਤੋ ਉਚਾਰਨ ਹੋਏਗਾ ਭੁਯੰਗੰ।
ਇਹਦਾ ਉਚਾਰਨ ਹੈ ਭੁਯੰਗੰ। ਭੁਯੰਗ ਕਹਿੰਦੇ ਨੇ ਸੰਸਕ੍ਰਿਤ ਦੇ ਵਿੱਚ ਸੱਪ ਨੂੰ। ਤੋ ਸਤਿਗੁਰੂ ਕਹਿੰਦੇ ਨੇ ਦਸਨ ਬਿਹੂਨ ਭੁਯੰਗੰ, ਜਿਹੜਾ ਮਾਂਦਰੀ ਹੁੰਦਾ ਨਾ, ਜਿਹੜਾ ਗਾਰੁੜੀ ਮੰਤਰ, ਜਾਣੀ ਗਾਰੁੜੀ ਹੁੰਦਾ ਮਾਂਦਰੀ, ਫਿਰ ਉਹ ਮੰਤਰ ਪੜ੍ਹਦਾ, ਉਹਨੂੰ ਕਹਿੰਦੇ ਗਾਰੁੜੀ ਮੰਤਰ। ਉਹ ਮੰਤਰ ਪੜ੍ਹਨ ਵਾਲਾ ਸੱਪ ਦੇ ਦੰਦਾਂ ਨੂੰ ਖੱਟੇ ਕਰਦਾ, ਦਸਨ ਬਿਹੂਨ ਕਰ ਦਿੰਦਾ, ਭਾਵ ਦੰਦਾਂ ਤੋਂ ਬਿਨਾਂ ਕਰ ਦਿੰਦਾ ਉਹਨੂੰ। ਦਸਨ ਬਿਹੂਨ ਭੁਯੰਗੰ ਤੋਂ ਭਾਵ ਸੱਪ। ਮੰਤਰੰ ਗਾਰੁੜੀ ਨਿਵਾਰਣ, ਤੇ ਉਹਦੇ ਜ਼ਹਿਰ ਨੂੰ ਦੂਰ ਕਰਨ ਵਾਸਤੇ ਮੰਤਰ ਪੜ੍ਹਦਾ, ਜਿਹਨੂੰ ਗਾਰੁੜੀ ਮੰਤਰ ਕਹਿੰਦੇ ਨੇ। ਅੱਜ ਵੀ, ਪੁਰਾਣੇ ਸਮਿਆਂ ਦੀ ਗੱਲ ਨਹੀਂ, ਪੁਰਾਣੇ ਸਮੇਂ 'ਚ ਹੁੰਦਾ ਸੀ ਬੁਖਾਰ ਹੋਵੇ ਮੰਤਰ ਪੜ੍ਹ ਕੇ ਲਾਹ ਦੇਣਾ, ਸੱਪ ਲੜ ਜਾਵੇ ਮੰਤਰ ਪੜ੍ਹ ਕੇ ਲਾਹ ਦੇਣਾ ਉਹਦਾ ਜ਼ਹਿਰ, ਬਿੱਛੂ ਲੜ ਜਾਵੇ ਉਹਦਾ ਮੰਤਰ ਕੋਈ ਹੋਰ ਹੋਣਾ। ਇਸ ਤਰ੍ਹਾਂ ਮੰਤਰਾਂ ਨਾਲ ਉਚਾਰ ਜਿਹੜਾ ਨਾ ਉਪਚਾਰ ਹੁੰਦਾ ਸੀ ਪੁਰਾਣੇ ਸਮਿਆਂ ਵਿੱਚ। ਤੇ ਜਿਹੜਾ ਉਹ ਮੰਤਰ ਪੜ੍ਹਨ ਵਾਲਾ ਮਨੁੱਖ ਹੁੰਦਾ ਸੀ ਉਹਨੂੰ ਮਾਂਦਰੀ ਕਹਿੰਦੇ ਸਨ ਜਾਂ ਮੰਤਰੀ ਕਹਿੰਦੇ ਸਨ, ਮਾਂਦਰੀ ਸ਼ਬਦ ਵਰਤਿਆ ਜਾਂਦਾ ਸੀ। ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਨੇ ਜਿਹੜਾ ਮਾਂਦਰੀ ਹੈ ਉਹ ਸੱਪ ਦੇ ਜ਼ਹਿਰ ਨੂੰ ਮੰਤਰ ਨਾਲ ਉਤਾਰ ਦਿੰਦਾ ਔਰ ਸੱਪ ਨੂੰ ਦੰਦਾਂ ਤੋਂ ਬਿਨਾਂ ਕਰ ਦਿੰਦਾ। ਠੀਕ ਇਸੇ ਤਰ੍ਹਾਂ ਹੀ ਜਿਸ ਤਰ੍ਹਾਂ ਉਹ ਮਾਂਦਰੀ ਜਿਹੜਾ ਹੈ ਸੱਪ ਨੂੰ ਜ਼ਹਿਰ ਤੇ ਬਿਨਾਂ ਕਰ ਦਿੰਦਾ ਔਰ ਉਹਨੂੰ ਦੰਦਾਂ ਤੇ ਬਿਨਾਂ ਕਰ ਦਿੰਦਾ, ਇਸੇ ਤਰ੍ਹਾਂ ਹੀ ਵਿਆਧ ਉਪਾੜਨ ਸੰਤੰ, ਉਪਾੜਨ ਦਾ ਅਰਥ ਹੁੰਦਾ ਨਾਸ਼ ਕਰ ਦੇਣਾ, ਸੰਤੰ ਮਤਲਬ ਸੰਤ ਜਨ, ਵਿਆਧ ਦਾ ਮਤਲਬ ਹੁੰਦਾ ਮਾਨਸਿਕ ਰੋਗ। ਆਦ ਵਿਆਧ ਉਪਾਦ ਤਿੰਨ ਤਰ੍ਹਾਂ ਦੇ ਰੋਗ ਹੁੰਦੇ ਨੇ, ਸਰੀਰਕ, ਮਾਨਸਿਕ, ਵਹਿਮ ਭਰਮ। ਤੋਂ ਮਾਨਸਿਕ ਰੋਗ, ਆਤਮਿਕ ਰੋਗ ਕਹਿ ਲਈਏ। ਜਿਹੜੇ ਸੰਤ ਜਨ ਨੇ ਨਾ, ਉਹ ਮਨੁੱਖ ਦੇ ਆਤਮਿਕ ਰੋਗਾਂ ਨੂੰ ਵੀ, ਮਾਨਸਿਕ ਰੋਗਾਂ ਨੂੰ ਵੀ ਦੂਰ ਕਰ ਦਿੰਦੇ, ਇਸੇ ਤਰ੍ਹਾਂ ਹੀ ਜਿੱਦਾਂ ਮਾਂਦਰੀ ਜ਼ਹਿਰ ਨੂੰ ਦੂਰ ਕਰ ਦਿੰਦਾ। ਨਾਨਕ ਲਬਧ ਕਰਮਣਹਿ, ਪਰ ਹੇ ਨਾਨਕ ਉਹ ਸੰਤ ਜਨ ਬੜੇ ਕਰਮਾਂ ਦੇ, ਚੰਗੇ ਕਰਮਾਂ ਦੇ ਨਾਲ ਲੱਭਦੇ ਹਨ, ਬੜੇ ਭਾਗਾਂ ਦੇ ਨਾਲ ਲੱਭਦੇ ਹਨ। ਤੋ ਸੰਤ ਜਨਾਂ ਦੀ ਸੰਗਤ ਦੇ ਵਿੱਚ ਮਨੁੱਖ ਦੇ ਨਾਸ਼ ਹੋ ਜਾਂਦੇ ਜਿਹੜੇ ਰੋਗ ਨੇ, ਇਸੇ ਤਰੀਕੇ ਦੇ ਨਾਲ ਜਿਸ ਤਰੀਕੇ ਦੇ ਨਾਲ ਗਾਰੁੜੀ ਮੰਤਰ ਵਾਲਾ ਮਾਂਦਰੀ ਸੱਪ ਦੇ ਜ਼ਹਿਰ ਤੇ ਦੰਦਾਂ ਨੂੰ ਉਪਾੜ ਦਿੰਦਾ, ਮਿਟਾ ਦਿੰਦਾ, ਇਸੇ ਤਰੀਕੇ ਦੇ ਨਾਲ ਸੰਤ ਜਨ ਮਨੁੱਖ ਦੇ ਰੋਗਾਂ ਨੂੰ ਦੂਰ ਕਰ ਦਿੰਦੇ ਹਨ। ਸੋ ਇਸ ਤਰ੍ਹਾਂ ਸਤਿਗੁਰ ਸਾਨੂੰ ਸਮਝਾਉਂਦੇ ਨੇ, ਜਿਵੇਂ ਵਿਆਧ ਸ਼ਬਦ ਹੈ, ਇੱਥੇ ਲਿਖਿਆ ਵੀ ਹੋਇਆ, ਬੱਬੇ ਪੈਰ ਤੇ ਜ਼ਈਆ, ਕੰਨਾ, ਧੱਦੇ ਸਿਹਾਰੀ, ਸਿਹਾਰੀ ਪਲੱਸ ਐੜਾ ਬਣਨਾ ਹੈ, ਤਾਂ ਬੱਬੇ ਨੂੰ ਸਿਹਾਰੀ ਆ ਗਈ, ਐੜਾ ਕੰਨਾ ਲੱਗਿਆ ਹੋਇਆ, ਧੱਦੇ ਸਿਹਾਰੀ, ਵਿਆਧ, ਇਹਦਾ ਅਰਥ ਹੈ ਰੋਗ। ਜਿਵੇਂ ਭੁਯੰਗ, ਭੁਯੰਗ ਸੱਪ ਨੂੰ ਕਹਿੰਦੇ ਨੇ, ਵਿਆਧ ਰੋਗ ਨੂੰ ਕਹਿੰਦੇ ਨੇ। ਸੋ ਇਸ ਤਰ੍ਹਾਂ ਸਤਿਗੁਰੂ ਜੀ ਨੇ ਸਾਨੂੰ ਸਮਝਾਇਆ ਕਿ ਭਾਈ ਗੁਰੂ ਦੇ ਮੰਤਰ ਦੇ ਨਾਲ ਸੰਤ ਜਨਾਂ ਦੀ ਸੇਵਾ ਦੇ ਵਿੱਚ ਹਾਜ਼ਰ ਹੋ ਕੇ ਆਪਣੇ ਅੰਦਰੋਂ ਵਿਕਾਰਾਂ ਨੂੰ ਪੱਟ ਦੇ, ਆਪਣੇ ਅੰਦਰੋਂ ਜਿਹੜੇ ਰੋਗ ਨੇ ਉਹਨਾਂ ਨੂੰ ਗੁਰੂ ਦੇ ਸਹਾਰੇ ਨਾਸ਼ ਕਰ ਲੈ। ਭਾਵ ਗੁਰੂ ਮਿਟਾ ਦਿੰਦਾ, ਸੰਤ ਜਨ ਮਿਟਾ ਦਿੰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।